ਦੀ ਇਲੈਕਸ਼ਨ ਜਿਹੜੀ ਆ, ਇਹਦੇ ਵਿੱਚ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਉਹਨਾਂ ਨੂੰ ਸਖਤ ਹੋਣਾ ਚਾਹੀਦਾ। ਉਹਨਾਂ ਨੇ ਚੰਗੇ ਕੁਝ ਸਟੈਪ ਲਏ ਆ, ਅਸੀਂ welcome ਕਰਦੇ, ਕਿਉਂਕਿ ਕਮਿਸ਼ਨ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ। ਪਰ ਜਿੰਨੀ ਦੇਰ ਤੱਕ ਇੱਕ ਡੀਸੀ ਉਹਨਾਂ ਨੇ ਬਦਲਿਆ ਤਰਨਤਾਰਨ ਦਾ, ਅਸੀਂ ਉਹਨੂੰ welcome ਕਰਦੇ, ਸ਼ਿਕਾਇਤ ਚਾਹੇ ਕਿਸੇ ਦੀ ਹੋਵੇ, ਪਰ ਬਾਕੀ ਥਾਵਾਂ ਦੇ ਉੱਤੇ ਵੀ ਇਸ ਤਰ੍ਹਾਂ ਦਾ ਜਿਹੜਾ ਸਖਤ ਸੰਦੇਸ਼ ਆ ਉਹ ਜਾਣਾ ਚਾਹੀਦਾ। ਔਰ ਲਾਅ ਐਂਡ ਆਰਡਰ ਦੀ ਬੜੀ ਮਾੜੀ ਹਾਲਤ ਆ, ਜਿੱਥੇ ਮਰਜ਼ੀ ਕੋਈ ਜਿਹੜੇ ਆ ਗੋਲੀਆਂ ਚੱਲ ਪੈਂਦੀਆਂ, ਜਿੱਥੇ ਮਰਜ਼ੀ ਕੋਈ ਇੱਟਾਂ ਮਾਰਨ ਲੱਗ ਪੈਂਦਾ। ਆ ਫਰੀਦਕੋਟ ਦੀ ਮੈਂ ਹੁਣੇ ਟੀਵੀ ਤੇ ਖਬਰ ਸੁਣਦਾ ਪਿਆ ਸੀ ਵੀ ਨਾਮਜ਼ਦਗੀ ਪੱਤਰ ਦਾਖਲ ਕਰਨ ਲੱਗਿਆ ਤੇ ਉਹਨਾਂ ਨੇ ਖੋਹ ਕੇ ਤੇ ਨਹਿਰ ਦੇ ਵਿੱਚ ਸੁੱਟ ਦਿੱਤੇ। ਇਸ ਕਰਕੇ ਇਸ ਤਰ੍ਹਾਂ ਜੇ ਫੈਸਲੇ ਹੋਣਗੇ ਤੇ ਉਹ ਡੈਮੋਕ੍ਰੇਸੀ ਵਾਸਤੇ ਬਹੁਤ ਘਾਤਕ ਹੋਣਗੇ। ਸੋ ਅਸੀਂ ਬੇਨਤੀ ਕਰਦੇ ਹਾਂ, ਇਹ ਰੂਲਿੰਗ ਪਾਰਟੀ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇੱਦਾਂ ਤੁਸੀਂ ਪੰਚਾਇਤਾਂ ਤੇ ਧੱਕੇਸ਼ਾਹੀ ਨਾਲ ਕਬਜ਼ੇ ਕਰਕੇ ਲੋਕਾਂ ਦੇ ਦਿਲ ਨਹੀਂ ਜਿੱਤ ਸਕਦੇ। ਉਹ ਸਮਾਂ ਨਿਕਲ ਗਿਆ, ਲੋਕਾਂ ਨੇ ਤੁਹਾਡੇ ਤੇ ਬਹੁਤ ਵੱਡਾ ਭਰੋਸਾ ਕੀਤਾ ਸੀ, ਪਰ ਹੁਣ ਤੁਹਾਡੇ ਤੇ ਲੋਕੀ ਵਿਸ਼ਵਾਸ ਨਹੀਂ ਕਰਦੇ। ਤਾਂ ਤੁਸੀਂ ਜਿਹੜਾ ਲੋਕਾਂ ਦੇ ਫਤਵੇ ਨੂੰ ਇੱਦਾਂ ਜ਼ਬਰਦਸਤੀ ਆਪਣੇ ਹੱਕ ਦੇ ਵਿੱਚ ਲੈਣ ਦੀ ਕੋਸ਼ਿਸ਼ ਨਾ ਕਰੋ। ਟਾਈਮ ਥੋੜ੍ਹਾ ਰਹਿ ਗਿਆ, ਇੱਕ ਨਾ ਇੱਕ ਦਿਨ ਜਿਹੜੇ ਸਾਡੇ ਚੋਣ ਦੇ ਕਮਿਸ਼ਨਰ ਨੇ ਰਾਜ ਕਮਲ ਜੀ, ਕਿ ਤੁਸੀਂ ਕੋਸ਼ਿਸ਼ ਕੀਤੀ ਆ, ਤੁਸੀਂ ਐਫੀਡੈਵਿਟ ਵੀ ਦਿੱਤਾ, ਪਰ ਸਾਨੂੰ ਪਤਾ ਕਿ ਇੱਕ ਹਥਿਆਰ ਹੁੰਦਾ ਰਿਟਰਨਿੰਗ ਅਫਸਰ ਕੋਲੇ ਬੜਾ ਵੱਡਾ ਕਿ ਮੈਂ ਤਾਂ ਇਹਨੂੰ ਰਿਜੈਕਟ ਕਰਨਾ ਜੀ, ਤੁਸੀਂ ਬਾਅਦ ਚ ਅਦਾਲਤ ਜਾ ਕੇ ਜੋ ਮਰਜ਼ੀ ਕਰ ਲਓ। ਤੇ ਅਦਾਲਤਾਂ 'ਚ ਵਿਚਾਰੇ ਗਰੀਬ ਬੰਦੇ ਨੇ ਕੀ ਜਾਣਾ ਹੁੰਦਾ, ਲੱਖਾਂ ਰੁਪਏ ਅਦਾਲਤਾਂ 'ਚ ਜਾ ਕੇ ਲੱਗਦੇ ਆ। ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹਨੂੰ ਜਿਹੜਾ ਚੁੱਲ੍ਹਾ ਟੈਕਸ ਨੂੰ ਜਾਂ ਐਨਓਸੀ ਨੂੰ ਆਧਾਰ ਬਣਾ ਕੇ ਇੱਕ ਡਾਇਰੈਕਸ਼ਨ ਇਸ਼ੂ ਕੀਤੀ ਜਾਵੇ ਕਿ ਇਹਦੇ ਆਧਾਰ ਦੇ ਉੱਤੇ ਕੋਈ ਵੀ ਰਿਟਰਨਿੰਗ ਅਫਸਰ ਕਿਸੇ ਦੇ ਨਾਮਜ਼ਦਗੀ ਪੱਤਰ ਰੱਦ ਨਾ ਕਰੇ, ਜੇ ਡੈਮੋਕ੍ਰੇਸੀ ਨੂੰ ਬਚਾਉਣਾ। ਤੇ ਇੱਕੋ ਇੱਕ ਅਲਟਰਨੇਟਿਵ ਹੈ ਕਿ ਇਸ ਦੇ ਆਧਾਰ ਦੇ ਉੱਤੇ, ਕਿਉਂਕਿ ਇਹ ਦਿੱਤਾ ਹੀ ਨਹੀਂ ਜਾ ਰਿਹਾ ਦੂਜੀ ਪਾਰਟੀਆਂ ਨੂੰ, ਤੇ ਨਾ ਇਹਦੀ ਕੋਈ ਬਹੁਤੀ ਵੱਡੀ ਵੈਲਿਊ ਹੈ, ਜਿਵੇਂ ਮੈਂ ਸਮਝਾਇਆ ਤੁਹਾਨੂੰ। ਇਸ ਕਰਕੇ ਅਸੀਂ ਕਮਿਸ਼ਨ ਨੂੰ ਕਿਹਾ ਕਿ ਇਹ ਅਸੂਲ ਬਣਾ ਦਿਓ, ਰੂਲ ਬਣਾ ਦਿਓ, ਡਾਇਰੈਕਸ਼ਨ ਦੇ ਦਿਓ ਕਿ ਕੋਈ ਵੀ ਸੂਬੇ ਦੇ ਵਿੱਚ ਨਾਮਜ਼ਦਗੀ ਪੱਤਰ ਜਿਹੜਾ ਉਹਨੂੰ ਚੁੱਲ੍ਹਾ ਟੈਕਸ ਜਾਂ ਨੋ ਡਿਊ ਦੇ ਆਧਾਰ ਦੇ ਉੱਤੇ ਰੱਦ ਨਾ ਕੀਤਾ ਜਾਵੇ। ਦੂਜੀ ਗੱਲ ਕਿ ਜੇ ਕਿਤੇ ਰਿਟਰਨਿੰਗ ਅਫਸਰ ਸਾਹਿਬਾਨ ਨੂੰ ਲੱਗਦਾ ਕਿ ਕਿਸੇ ਦੇ ਵਿੱਚ ਕੋਈ ਇਹਦੇ ਵਿੱਚ ਉਹ ਕੋਈ ਐਕਸ਼ਨ ਲੈਣਾ ਚਾਹੁੰਦੇ ਆ, ਤੇ ਉਹਨਾਂ ਦੇ ਪੱਧਰ ਤੇ ਨਾ ਲਿਆ ਜਾਵੇ, ਪਹਿਲਾਂ ਕਮਿਸ਼ਨ ਉਹਦੀ ਇੰਡੀਪੈਂਡੈਂਟ ਸੁਣਵਾਈ ਜਿਹੜੀ ਆ ਆਪਣੇ ਪੱਧਰ ਦੇ ਉੱਤੇ ਕਰੇ। ਉਹ ਸਿਸਟਮ ਕਮਿਸ਼ਨ ਆਪਣਾ ਇਵਾਲਵ ਕਰ ਲਵੇ ਕਿ ਪਹਿਲਾਂ ਅਗਾਊਂ ਪ੍ਰਵਾਨਗੀ ਕਮਿਸ਼ਨ ਦੀ ਹੋਵੇ, ਕਿਉਂਕਿ ਇੱਕ ਵਾਰੀ ਤੁਸੀਂ ਰੱਦ ਕਰ ਦਿੱਤਾ ਫਿਰ ਤਾਂ ਅਦਾਲਤਾਂ 'ਚ 5 ਸਾਲ ਧੱਕੇ ਖਾਣ ਵਾਲੀ ਗੱਲ ਆ, ਉਹਦਾ ਹੱਕ ਹੀ ਖਤਮ ਹੋ ਜਾਂਦਾ ਲੜਨ ਦਾ। ਇਸ ਕਰਕੇ ਜੇ ਸੁਧਾਰ ਵਾਕਈ ਅਸੀਂ ਜਿਹੜੀ ਸਭ ਪੰਜਾਬ ਦੇ ਵਿੱਚ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਉਹਦੀ ਪ੍ਰਕਿਰਿਆ ਚੱਲ ਰਹੀ ਹੈ।
ਮੁੱਖ ਮੰਤਰੀ ਸਾਹਿਬ ਨੇ ਬੜੇ ਵੱਡੇ ਦਮਗਜੇ ਮਾਰੇ ਸੀ ਔਰ ਕਈ ਐਕਟ ਦੇ ਵਿੱਚ ਤਬਦੀਲੀਆਂ ਕਰਨ ਦੀ ਗੱਲ ਕੀਤੀ ਸੀ ਔਰ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਸੀ ਕਿ ਅਸੀਂ ਜਿਹੜੀ ਪੰਚਾਇਤ ਦੀ ਇਲੈਕਸ਼ਨ ਹੈ, ਇਹਨੂੰ ਪਿੰਡ ਦੀ ਇਲੈਕਸ਼ਨ ਬਣਾਉਣੀ ਚਾਹੁੰਦੇ ਆ ਤੇ ਇਹਦੇ 'ਚ ਰਾਜਨੀਤੀ ਕਿਸੇ ਤਰੀਕੇ ਦੀ ਨਾ ਹੋਵੇ, ਉਹਦੇ ਵਾਸਤੇ ਅਸੀਂ ਵੱਡੇ ਫੈਸਲੇ ਲੈਣਾ ਚਾਹੁੰਦੇ ਹਾਂ। ਖੈਰ, ਫੈਸਲਾ ਤਾਂ ਕੋਈ ਹੋਇਆ ਨਹੀਂ, ਐਲਾਨ ਬਹੁਤ ਹੋਏ, ਕਿਉਂਕਿ ਚੋਣਾਂ ਤਾਂ ਪੰਚਾਇਤਾਂ ਦੀਆਂ ਪਹਿਲਾਂ ਵੀ ਨਿੱਜੀ ਤੌਰ ਦੇ ਉੱਤੇ ਪਾਰਟੀਆਂ ਦੇ ਸਿੰਬਲ ਤੋਂ ਬਿਨਾਂ ਹੀ ਹੁੰਦੀਆਂ ਸੀ ਤੇ ਐਡੇ ਵੱਡੇ ਐਲਾਨ ਜਿਹੜੇ ਹੋਏ ਸੀ, ਉਹਨਾਂ ਦੇ ਵਿੱਚੋਂ ਅਸੀਂ ਤਾਂ ਸੋਚਦੇ ਸੀ ਕਿ ਕੋਈ ਸਿਸਟਮ ਨੂੰ ਇੰਪਰੂਵ ਕਰਨ ਵਾਸਤੇ, ਸੁਧਾਰਨ ਵਾਸਤੇ ਕੋਈ ਵੱਡਾ ਕੰਮ ਹੁੰਦਾ, ਪਰ ਅੱਜ ਜੋ ਤਰਾਹ ਤਰਾਹ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਚੋਣ ਧਾਂਦਲੀਆਂ ਦੀ ਮੱਚੀ ਹੋਈ ਹੈ, ਹਾਲੇ ਪਹਿਲੀ ਸਟੇਜ ਹੈ ਨਾਮਜ਼ਦਗੀਆਂ ਦਾਖਲ ਕਰਨ ਦੀ, ਤੇ ਉਹਨੂੰ ਦੇਖ ਕੇ ਲੱਗਦਾ ਹੈ ਕਿ ਇਹ ਜਿਹੜੀਆਂ ਇਲੈਕਸ਼ਨਾਂ, ਇਹ ਬੇਨਿਯਮੀਆਂ ਦਾ, ਧੱਕੇਸ਼ਾਹੀਆਂ ਦਾ ਔਰ ਡੈਮੋਕ੍ਰੇਸੀ ਦੇ ਮਰਡਰ ਦਾ ਆਪਣਾ ਇੱਕ ਰਿਕਾਰਡ ਜਿਹੜਾ ਉਹ 15 ਅਕਤੂਬਰ ਨੂੰ ਜਿਹੜਾ ਉਹ ਕਾਇਮ ਕਰਨਗੇ, ਕਿਉਂਕਿ ਸਾਡੇ ਪੰਜਾਬ ਦੇ ਲੋਕੀ ਇੰਨੇ ਸਮਝਦਾਰ ਜ਼ਰੂਰ ਹੈ, ਸਾਡੇ ਚੋਣਾਂ ਵਾਲੇ ਦਿਨ ਵੀ ਕੋਈ ਮਾਮੂਲੀ ਤਲਖੀ ਤਾਂ ਕਈ ਥਾਵਾਂ ਤੇ ਹੋ ਜਾਂਦੀ ਹੈ, ਪਰ ਉਦੋਂ ਵੀ ਮੇਜਰ ਘਟਨਾਵਾਂ ਸਾਡੇ ਪੰਚਾਇਤ ਇਲੈਕਸ਼ਨਾਂ ਵਿੱਚ ਹਮੇਸ਼ਾ ਨਹੀਂ ਹੁੰਦੀਆਂ। ਪਰ ਹੁਣ ਹਾਲੇ ਨਾਮਜ਼ਦਗੀਆਂ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ ਤੇ ਉਹਦੇ ਵਿੱਚ ਹੀ ਇੰਨਾ ਸਰਕਾਰੀ ਸ਼ਕਤੀ ਦਾ ਦੁਰਉਪਯੋਗ ਹਰ ਸਟੈਪ ਦੇ ਉੱਤੇ ਹੋ ਰਿਹਾ ਕਿ ਸਾਰੇ ਪੰਜਾਬ ਤੋਂ ਸਾਰਾ ਦਿਨ ਅਸੀਂ ਫੋਨ ਸੁਣਦੇ ਥੱਕ ਜਾਂਦੇ ਹਾਂ ਕਿ ਸਾਡੇ ਉਮੀਦਵਾਰਾਂ ਦੇ ਕਾਗਜ਼ ਪਾੜ ਦਿੱਤੇ, ਸਾਨੂੰ ਐਨਓਸੀ ਦੇਣ ਤੋਂ ਮਨ੍ਹਾ ਕਰ ਦਿੱਤਾ, ਸਾਡੇ ਚੁੱਲ੍ਹਾ ਟੈਕਸ ਦੀ ਰਸੀਦ ਜਿਹੜੀ ਆ ਉਹ ਨਹੀਂ ਦਿੱਤੀ ਜਾਂਦੀ, ਸਾਨੂੰ ਪੁਲਿਸ ਦਾ ਕੋਈ ਅਫਸਰ ਆ ਕੇ ਧਮਕਾ ਰਿਹਾ, ਸਾਨੂੰ ਹੋਰ ਕਿਸੇ ਤਰੀਕੇ ਜਿਹੜੀ ਹੈ ਐਮਐਲਏ ਵੱਲੋਂ ਧਮਕਾਇਆ ਜਾ ਰਿਹਾ। ਔਰ ਇੱਥੋਂ ਤੱਕ ਵੀ ਹੈ ਕਿ ਮੁੱਖ ਮੰਤਰੀ ਸਾਹਿਬ ਤੇ ਕੋਈ ਹੋਰ ਹੀ ਸੂਬੇ ਦੇ ਲੋਕਾਂ ਨੂੰ ਸੁਨੇਹਾ ਦਿੰਦੇ ਸੀ ਤੇ ਇਹਨਾਂ ਦੇ ਐਮਐਲਏ ਸਟੇਜਾਂ ਦੇ ਉੱਤੇ ਚੜ੍ਹ ਕੇ ਜਿਹੜੇ ਕਹਿੰਦੇ ਆ ਕਿ ਆਹ ਬੰਦਾ ਐਮਐਲਏ ਬਣੇਗਾ, ਸਾਡਾ ਸਰਪੰਚ ਬਣੇਗਾ, ਦੇਖਦੇ ਆ ਇਹਨੂੰ ਕੌਣ ਜਿਹੜਾ ਸਰਪੰਚ ਬਣਨ ਤੋਂ ਰੋਕਦਾ। ਇਹ ਵੀ ਜਿਹੜੀ ਹੈ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿਹੜੀ ਹੈ ਜੈਤੋ ਹਲਕੇ ਦੇ ਵਿੱਚ ਅਮੋਲਕ ਸਿੰਘ ਨਾਮ ਦਾ ਇਹਨਾਂ ਦਾ ਐਮਐਲਏ ਆ, ਉਹਨੇ ਇਹ ਵੀ ਧਮਕੀ ਜਿਹੜੀ ਹੈ ਸਟੇਜ ਦੇ ਉੱਤੇ ਸ਼ਰੇਆਮ ਕਰਕੇ ਦਿਖਾ ਦਿੱਤੀ।
ਇਲੈਕਸ਼ਨ ਕਮਿਸ਼ਨ ਦਾ ਮੈਂ ਧੰਨਵਾਦੀ ਹਾਂ, ਬੜੇ ਚੰਗੇ ਨੇਕ ਅਫਸਰ ਨੇ ਰਾਜ ਕਮਲ ਚੌਧਰੀ ਜੀ, ਔਰ ਉਹਨਾਂ ਨੇ ਕੋਈ ਚੰਗੇ ਪ੍ਰਭਾਵ ਦੇਣ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਨਾਮਜ਼ਦਗੀ ਪੱਤਰ ਲੋਕਾਂ ਦੇ ਰੱਦ ਨਾ ਹੋਣ, ਉਹਦੇ ਵਾਸਤੇ ਜਿਹੜਾ ਐਮਐਲਏ ਦੀਆਂ ਹਦਾਇਤਾਂ ਦੇ ਉੱਤੇ, ਮੰਤਰੀਆਂ ਦੀਆਂ ਹਦਾਇਤਾਂ ਦੇ ਉੱਤੇ ਜਿਹੜੇ ਘਟੀਆ ਹੱਥਕੰਡੇ ਥੱਲੇ ਵਰਤੇ ਜਾਂਦੇ ਸੀ ਵੀ ਐਨਓਸੀ ਨਹੀਂ ਦੇਣੀ, ਨੋ ਡਿਊਜ਼ ਦਾ ਸਰਟੀਫਿਕੇਟ ਨਹੀਂ ਦੇਣਾ, ਚੁੱਲ੍ਹਾ ਟੈਕਸ ਨਹੀਂ ਦੇਣਾ, ਪਰ ਹੌਲੀ ਹੌਲੀ ਜਿਸ ਪੱਧਰ ਦੀਆਂ ਸਾਨੂੰ ਫੀਲਡ ਦੇ ਵਿੱਚੋਂ ਰਿਪੋਰਟਾਂ ਆ ਰਹੀਆਂ, ਇਸ ਵੇਲੇ ਸਾਰੀ ਸਰਕਾਰੀ ਸ਼ਕਤੀ ਜਿਹੜੀ ਹੈ ਉਹ ਐਮਐਲਏ ਵਰਤ ਕੇ ਤੇ ਚੋਣਾਂ ਦੇ ਵਿੱਚ ਧਾਂਦਲੀਆਂ ਕਰਨ ਦੀ ਤਿਆਰੀ ਕਰ ਰਹੇ। ਸੈਕਟਰੀ ਜਿਨ੍ਹਾਂ ਨੇ ਐਨਓਸੀ ਦੇਣੇ ਆ, ਨੋ ਡਿਊ ਦੇਣੇ ਆ, ਉਹ ਐਮਐਲਏ ਦੇ ਦਫ਼ਤਰਾਂ ਦੇ ਵਿੱਚ ਜਾ ਕੇ ਤੇ ਐਮਐਲਏ ਦੇ ਘਰਾਂ ਦੇ ਵਿੱਚ ਜਾ ਕੇ ਤੇ ਬੈਠੇ ਆ। ਉਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ, ਜਿਹਨੂੰ ਉਹ ਕਹਿੰਦੇ ਆ ਉਹਨੂੰ ਨੋ ਡਿਊ ਦੇਣੀ ਆ, ਦੂਜੀ ਕਿਸੇ ਨੂੰ ਨੋ ਡਿਊ ਜਿਹੜੀ ਆ ਉਹ ਨਹੀਂ ਦਿੱਤੀ ਜਾਂਦੀ। ਜੇ ਵੱਡੇ ਅਫਸਰਾਂ ਕੋਲੇ ਕੋਈ ਜਾਂਦਾ ਤੇ ਉਹ ਅਫਸਰ ਜਿਹੜੇ ਆ ਆਨਾਕਾਨੀ ਕਰਕੇ ਤੇ ਦਫ਼ਤਰਾਂ ਦੇ ਵਿੱਚ ਉਹ ਗੱਲ ਨਹੀਂ ਸੁਣਦੇ। ਇਸ ਕਰਕੇ ਬਹੁਤ ਹੀ ਤਰਸਯੋਗ ਹਾਲਤ ਹੈ। ਔਰ ਅੱਜ ਅਸੀਂ ਇੱਕ ਵਿਸਥਾਰ ਦੇ ਵਿੱਚ ਜਿਹੜੀ ਚਿੱਠੀ ਹੈ ਉਹ ਜਿਹੜੇ ਸਾਡੇ ਸੂਬੇ ਦੇ ਚੋਣ ਕਮਿਸ਼ਨਰ ਨੇ ਉਹਨਾਂ ਨੂੰ ਅੱਜ ਅਸੀਂ ਲਿਖੀ ਹੈ। ਇੱਕ ਤਾਂ ਇਹ ਹੈ ਕਿ ਪਹਿਲਾਂ ਕਾਂਗਰਸ ਨੇ ਵੀ ਪਿਛਲੀ ਵਾਰੀ ਚੋਣਾਂ ਦੇ ਵਿੱਚ ਧਾਂਦਲੀਆਂ ਕਰਨ ਦੇ ਵਿੱਚ ਕੋਈ ਕਸਰ ਨਹੀਂ ਸੀ ਛੱਡੀ। ਮੈਂ ਕੁਦਰਤੀ ਪਿਛਲਾ ਡਾਟਾ ਦੇਖ ਰਿਹਾ ਸੀ, ਆ ਤੁਹਾਡੀਆਂ ਹੀ ਅਖਬਾਰਾਂ ਦੀਆਂ ਰਿਪੋਰਟਿੰਗ ਹੋਈਆਂ ਹੋਈਆਂ, ਤੇ ਉਦੋਂ ਵੀ ਜਿਹੜਾ ਚੁੱਲ੍ਹਾ ਟੈਕਸ ਹੈ, ਇੱਕ ਬੜਾ ਪੁਰਾਣਾ ਜਿਹਾ ਟੈਕਸ ਹੈ, 7 ਰੁਪਏ ਸਾਲ ਦਾ ਲੱਗਦਾ, 5 ਸਾਲਾਂ ਦਾ 35 ਰੁਪਏ ਦਾ ਟੈਕਸ ਹੈ। ਔਰ ਵੈਸੇ ਤੇ ਜੋ ਮੈਨੂੰ ਲੱਗਦਾ ਕਿ ਅਬੋਲਿਸ਼ ਹੋ ਚੁੱਕਿਆ ਬੜੀ ਦੇਰ ਦਾ, ਔਰ ਕੋਈ ਇਸ ਟੈਕਸ ਦੀ ਰੈਗੂਲਰ ਰਿਕਵਰੀ ਦਾ ਸਿਸਟਮ ਨਹੀਂ ਹੈ। ਕੋਈ ਜਿਹੜਾ ਪੰਚਾਇਤੀ ਵਿਭਾਗ ਕੋਲੇ ਰਿਕਾਰਡ ਨਹੀਂ ਹੈ ਕਿ ਉਹ ਦੱਸ ਸਕਣ ਕਿ ਕਿਹੜੇ ਪਿੰਡ ਦੀ ਕਿੰਨੀ ਰਿਕਵਰੀ ਆ ਚੁੱਕੀ ਹੈ ਤੇ ਕਿੰਨੀ ਰਿਕਵਰੀ ਪੈਂਡਿੰਗ ਹੈ। ਕਦੀ ਕਿਸੇ ਡਿਫਾਲਟਰ ਨੂੰ ਕੋਈ ਨੋਟਿਸ ਨਹੀਂ ਦਿੱਤਾ ਜਾਂਦਾ, ਕਿਉਂਕਿ ਇੱਕ ਘਰ ਚੋਂ 7 ਰੁਪਏ ਜੇ ਤੁਸੀਂ ਲੈਣੇ ਆ ਤੇ 100 150 ਪਿੰਡ ਦੀ ਆਬਾਦੀ ਦਾ ਵੀ ਜੇ ਤੁਹਾਡਾ ਕੋਈ ਪਿੰਡ ਹੈ ਛੋਟਾ, ਛੋਟੇ ਪਿੰਡਾਂ 'ਚ ਇੰਨੇ ਕੁ ਘਰ ਹੁੰਦੇ ਆ, ਵੱਡੇ 'ਚ ਚਲੋ ਜ਼ਿਆਦਾ ਹੋ ਜਾਣਗੇ, ਤੇ ਇਹ ਤੇ ਸਾਰੇ ਇਕੱਠੇ ਕਰਕੇ 7-800 ਰੁਪਈਆ ਤੇ ਮੁਲਾਜ਼ਮ ਦੀ ਤਨਖਾਹ ਨਹੀਂ ਪੂਰੀ ਹੁੰਦੀ ਜਿੰਨੇ ਰਿਕਵਰੀ ਕਰਨੀ ਹੁੰਦੀ ਹੈ। ਪਰ ਇਸ ਟੈਕਸ ਨੂੰ ਆਧਾਰ ਬਣਾ ਕੇ ਨੁਕਸਾਨ ਡੈਮੋਕ੍ਰੇਸੀ ਦਾ ਕਿੱਡਾ ਵੱਡਾ ਕੀਤਾ ਜਾਂਦਾ ਕਿ ਜਿਹੜਾ ਪਿਛਲੇ ਸਾਲ ਦਾ 2018 ਦਾ ਪੰਚਾਇਤ ਚੋਣ ਦਾ ਅੰਕੜਾ, ਕਾਂਗਰਸ ਵਾਲੇ ਅੱਜ ਬੜਾ ਰੌਲਾ ਪਾਉਂਦੇ ਆ, ਮੈਂ ਉਹਨਾਂ ਨੂੰ ਉਹਨਾਂ ਦਾ ਵੀ ਸ਼ੀਸ਼ਾ ਦਿਖਾਉਣ ਲੱਗਿਆ ਕਿ 49,000 ਸਰਪੰਚੀ ਦੀਆਂ ਨੋਮੀਨੇਸ਼ਨਾਂ ਉਹਨਾਂ ਦੇ ਟਾਈਮ ਦੇ ਉੱਤੇ ਫਾਈਲ ਹੋਈਆਂ ਸੀ।
ਤੇ ਉਹਦੇ ਵਿੱਚੋਂ ਜਦੋਂ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਹੋਈ ਤੇ ਆ ਇਸੇ ਚੀਜ਼ ਨੂੰ ਆਧਾਰ ਬਣਾ ਕੇ ਆ ਜਿਹੜਾ ਚੁੱਲ੍ਹਾ ਟੈਕਸ ਹੈ ਤੇ ਨੋ ਡਿਊਜ਼, ਤੇ 28,000 ਬਾਕੀ ਰਹਿ ਗਏ ਸੀ, 21,000 ਦੇ ਨੋਮੀਨੇਸ਼ਨ 49,000 ਦੇ ਵਿੱਚੋਂ ਰੱਦ ਹੋ ਗਏ ਸੀ ਉਸ ਵੇਲੇ 2018 ਦੇ ਵਿੱਚ। ਜਿਹੜੇ ਅੱਜ ਵੱਡੀਆਂ ਵੱਡੀਆਂ ਗੱਲਾਂ ਕਾਂਗਰਸ ਪਾਰਟੀ ਕਰਦੀ ਹੈ, ਇਹ ਉਹਨਾਂ ਦਾ ਆਪਣਾ ਟਰੈਕ ਰਿਕਾਰਡ ਹੈ। ਔਰ ਪੰਚਾਇਤ ਮੈਂਬਰਾਂ ਦੇ 1,65,000 ਨੋਮੀਨੇਸ਼ਨ ਫਾਈਲ ਹੋਏ ਸੀ ਤੇ ਜਦੋਂ ਪੜਤਾਲ ਹੋਈ ਸੀ ਨਾਮਜ਼ਦਗੀ ਪੱਤਰਾਂ ਦੀ ਤੇ 65,000 ਜਿਹੜਾ ਰਿਜੈਕਟ ਹੋ ਗਿਆ ਸੀ, ਇਕੱਲਾ 1 ਲੱਖ ਬਾਕੀ ਬਚਿਆ ਸੀ 60-40 ਦੀ ਰੇਸ਼ੋ ਨਾਲ। ਤੇ ਇਹ ਜਿਹੜਾ ਟੈਕਸ ਹੈ 7 ਰੁਪਏ ਦਾ ਸਾਲ ਦਾ, ਇਹ ਕਿੱਡਾ ਵੱਡਾ ਡੈਮੋਕ੍ਰੇਸੀ ਨੂੰ ਖੋਰਾ ਲਾ ਰਿਹਾ। ਮੈਂ ਕਹਿ ਰਿਹਾ ਕਿ ਧਰਾਤਲ ਦੇ ਉੱਤੇ ਡੈਮੋਕ੍ਰੇਸੀ ਨੂੰ ਖਤਮ ਕਰ ਰਿਹਾ। ਤੇ ਇਸ ਕਰਕੇ ਇੱਕ ਤਾਂ ਅੱਜ ਸਾਡੀ ਸਪੈਸ਼ਲ ਅਸੀਂ ਅਪੀਲ ਕੀਤੀ ਹੈ ਜਿਹੜੇ ਸਾਡੇ ਚੋਣ ਕਮਿਸ਼ਨਰ ਨੇ ਰਾਜ ਕਮਲ ਜੀ, ਕਿ ਤੁਸੀਂ ਕੋਸ਼ਿਸ਼ ਕੀਤੀ ਹੈ, ਤੁਸੀਂ ਐਫੀਡੇਵਿਟ ਵੀ ਦਿੱਤਾ, ਪਰ ਸਾਨੂੰ ਪਤਾ ਕਿ ਇੱਕ ਹਥਿਆਰ ਹੁੰਦਾ ਰਿਟਰਨਿੰਗ ਅਫਸਰ ਕੋਲੇ ਬੜਾ ਵੱਡਾ ਕਿ ਮੈਂ ਤਾਂ ਇਹਨੂੰ ਰਿਜੈਕਟ ਕਰਨਾ ਜੀ, ਤੁਸੀਂ ਬਾਅਦ ਚ ਅਦਾਲਤ ਜਾ ਕੇ ਜੋ ਮਰਜ਼ੀ ਕਰ ਲਓ। ਤੇ ਅਦਾਲਤਾਂ 'ਚ ਵਿਚਾਰੇ ਗਰੀਬ ਬੰਦੇ ਨੇ ਕੀ ਜਾਣਾ ਹੁੰਦਾ, ਲੱਖਾਂ ਰੁਪਏ ਅਦਾਲਤਾਂ 'ਚ ਜਾ ਕੇ ਲੱਗਦੇ ਆ। ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹਨੂੰ ਜਿਹੜਾ ਚੁੱਲ੍ਹਾ ਟੈਕਸ ਨੂੰ ਜਾਂ ਐਨਓਸੀ ਨੂੰ ਆਧਾਰ ਬਣਾ ਕੇ ਇੱਕ ਡਾਇਰੈਕਸ਼ਨ ਇਸ਼ੂ ਕੀਤੀ ਜਾਵੇ ਕਿ ਇਹਦੇ ਆਧਾਰ ਦੇ ਉੱਤੇ ਕੋਈ ਵੀ ਰਿਟਰਨਿੰਗ ਅਫਸਰ ਕਿਸੇ ਦੇ ਨਾਮਜ਼ਦਗੀ ਪੱਤਰ ਰੱਦ ਨਾ ਕਰੇ, ਜੇ ਡੈਮੋਕ੍ਰੇਸੀ ਨੂੰ ਬਚਾਉਣਾ। ਤੇ ਇੱਕੋ ਇੱਕ ਅਲਟਰਨੇਟਿਵ ਹੈ ਕਿ ਇਸ ਦੇ ਆਧਾਰ ਦੇ ਉੱਤੇ, ਕਿਉਂਕਿ ਇਹ ਦਿੱਤਾ ਹੀ ਨਹੀਂ ਜਾ ਰਿਹਾ ਦੂਜੀ ਪਾਰਟੀਆਂ ਨੂੰ ਤੇ ਨਾ ਇਹਦੀ ਕੋਈ ਬਹੁਤੀ ਵੱਡੀ ਵੈਲਿਊ ਹੈ, ਜਿਵੇਂ ਮੈਂ ਸਮਝਾਇਆ ਤੁਹਾਨੂੰ। ਇਸ ਕਰਕੇ ਅਸੀਂ ਕਮਿਸ਼ਨ ਨੂੰ ਕਿਹਾ ਕਿ ਇਹ ਅਸੂਲ ਬਣਾ ਦਿਓ, ਰੂਲ ਬਣਾ ਦਿਓ, ਡਾਇਰੈਕਸ਼ਨ ਦੇ ਦਿਓ ਕਿ ਕੋਈ ਵੀ ਸੂਬੇ ਦੇ ਵਿੱਚ ਨਾਮਜ਼ਦਗੀ ਪੱਤਰ ਜਿਹੜਾ ਉਹਨੂੰ ਚੁੱਲ੍ਹਾ ਟੈਕਸ ਜਾਂ ਨੋ ਡਿਊ ਦੇ ਆਧਾਰ ਦੇ ਉੱਤੇ ਰੱਦ ਨਾ ਕੀਤਾ ਜਾਵੇ। ਦੂਜੀ ਗੱਲ ਕਿ ਜੇ ਕਿਤੇ ਰਿਟਰਨਿੰਗ ਅਫਸਰ ਸਾਹਿਬਾਨ ਨੂੰ ਲੱਗਦਾ ਕਿ ਕਿਸੇ ਦੇ ਵਿੱਚ ਕੋਈ ਇਹਦੇ ਵਿੱਚ ਉਹ ਕੋਈ ਐਕਸ਼ਨ ਲੈਣਾ ਚਾਹੁੰਦੇ ਆ ਤੇ ਉਹਨਾਂ ਦੇ ਪੱਧਰ ਤੇ ਨਾ ਲਿਆ ਜਾਵੇ, ਪਹਿਲਾਂ ਕਮਿਸ਼ਨ ਉਹਦੀ ਇੰਡੀਪੈਂਡੈਂਟ ਸੁਣਵਾਈ ਜਿਹੜੀ ਹੈ ਆਪਣੇ ਪੱਧਰ ਦੇ ਉੱਤੇ ਕਰੇ। ਉਹ ਸਿਸਟਮ ਕਮਿਸ਼ਨ ਆਪਣਾ ਇਵਾਲਵ ਕਰ ਲਵੇ ਕਿ ਪਹਿਲਾਂ ਅਗਾਊਂ ਪ੍ਰਵਾਨਗੀ ਕਮਿਸ਼ਨ ਦੀ ਹੋਵੇ, ਕਿਉਂਕਿ ਇੱਕ ਵਾਰੀ ਤੁਸੀਂ ਰੱਦ ਕਰ ਦਿੱਤਾ ਫਿਰ ਤਾਂ ਅਦਾਲਤਾਂ 'ਚ 5 ਸਾਲ ਧੱਕੇ ਖਾਣ ਵਾਲੀ ਗੱਲ ਆ, ਉਹਦਾ ਹੱਕ ਹੀ ਖਤਮ ਹੋ ਜਾਂਦਾ ਲੜਨ ਦਾ। ਇਸ ਕਰਕੇ ਜੇ ਸੁਧਾਰ ਵਾਕਈ ਅਸੀਂ ਜਿਹੜੀ ਸਭ ਤੋਂ ਵੱਡੀ ਸੰਸਥਾ ਸਾਡੀ ਜੜ੍ਹ ਹੈ ਜਿਹੜੀ ਡੈਮੋਕ੍ਰੇਸੀ ਦੀ, ਉਹ ਪੰਚਾਇਤ ਹੈ, ਇਸ ਕਰਕੇ ਅਸੀਂ ਮੰਗ ਕਰਦੇ ਆ ਕਿ ਕਮਿਸ਼ਨ ਅਸੂਲ ਬਣਾ ਦੇਵੇ ਕਿ ਕੋਈ ਨਾਮਜ਼ਦਗੀ ਪੱਤਰ ਇਹਦੇ ਆਧਾਰ ਦੇ ਉੱਤੇ ਰੱਦ ਨਾ ਹੋਵੇ। ਜੇ ਕੋਈ ਰਿਟਰਨਿੰਗ ਅਫਸਰ ਚਾਹੁੰਦਾ ਕਿ ਨਹੀਂ, ਇਹ ਗਲਤ ਹੈ, ਤੇ ਉਹ ਪਹਿਲਾਂ ਕਮਿਸ਼ਨ ਨੂੰ ਫਾਰਵਰਡ ਕਰੇ, ਕਮਿਸ਼ਨ ਚੰਗੀ ਤਰ੍ਹਾਂ ਨਾਲ ਸਾਰੀ ਚੀਜ਼ ਨਿਰਪੱਖ ਤੌਰ ਤੇ ਦੇਖ ਲਵੇ ਤੇ ਫਿਰ ਉਹਦੇ ਦੇ ਉੱਤੇ ਜਿਹੜੀ ਅਗਲੀ ਕੋਈ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਅਦਰਵਾਈਜ਼ ਨਹੀਂ ਤਾਂ ਜੋ ਕਾਂਗਰਸ ਨੇ ਇਤਿਹਾਸ ਪਿਛਲੀ ਵਾਰੀ ਰਚਿਆ ਸੀ, ਸੇਮ ਇਤਿਹਾਸ ਜਿਹੜਾ ਉਸ ਤੋਂ ਵੀ ਵੱਧ, ਕਿਉਂਕਿ ਸਰਕਾਰ ਤਾਂ ਰਿਜ਼ਲਟ ਦਿਖਾਉਣਾ ਚਾਹੁੰਦੀ ਹੈ ਕਿ ਸਾਡੇ ਸਰਪੰਚ ਬਣ ਗਏ, ਉਹ ਦੂਜਿਆਂ ਦੇ ਹਰਾ ਕੇ ਹੀ ਇਸ ਤਰੀਕੇ ਨਾਮਜ਼ਦਗੀ ਰੱਦ ਕਰਕੇ ਹੀ ਹੋ ਸਕਦੇ ਆ। ਨਹੀਂ ਤਾਂ ਜੋ ਸਰਕਾਰ ਦੀ ਹਾਲਤ ਹੈ ਗਰਾਊਂਡ ਤੇ, ਇਹਨਾਂ ਸਾਰੇ ਪੰਜਾਬ 'ਚ ਫਿਰ ਜ਼ਮਾਨਤਾਂ ਜ਼ਬਤ ਹੋਣ ਵਾਲਾ ਕੰਮ ਹੈ ਇਹਨਾਂ ਦਾ। ਦੂਜੀ ਅਸੀਂ ਜਿਹੜੀ ਕਮਿਸ਼ਨ ਨੂੰ ਬੇਨਤੀ ਕੀਤੀ ਹੈ ਕਿ ਜਿਹੜੀ ਨਾਮਜ਼ਦਗੀ ਪੱਤਰ ਦੀ ਪ੍ਰਕਿਰਿਆ, ਕਿਉਂਕਿ ਵੋਟਾਂ ਵਾਲੇ ਕੰਮ ਤੇ ਤਾਂ ਅਸੀਂ ਤੁਹਾਡੇ ਕੋਲੇ ਬਾਅਦ ਚ ਆਵਾਂਗੇ, ਉਹ ਹਾਲੇ ਬਾਅਦ ਚ ਆਉਣੀਆਂ ਸਟੇਜਾਂ ਕਈ ਆਉਣੀਆਂ। ਨਾਮਜ਼ਦਗੀ ਪੱਤਰਾਂ ਦੀ ਜਿਹੜੀ ਪ੍ਰਕਿਰਿਆ, ਉਹਦੀ ਸਾਰੀ ਦੀ ਸਾਰੀ ਪ੍ਰਕਿਰਿਆ ਜਿਹੜੀ ਆ ਉਹਦੀ ਵੀਡੀਓਗ੍ਰਾਫੀ ਹੋਵੇ, ਤਾਂ ਜੋ ਸਾਰੀ ਚੀਜ਼ ਜਿਹੜੀ ਆ ਉੱਥੇ ਕੀ ਵਾਪਰਿਆ ਉਹਨੂੰ ਸਾਰੇ ਨੂੰ ਜਿਹੜੀ ਹੈਗੀ ਆ ਕੱਲ੍ਹ ਨੂੰ ਕੋਈ ਚੈਲੰਜ ਕਰਨਾ ਚਾਹਵੇ ਤਾਂ ਉਹ ਸਬੂਤ ਜਿਹੜਾ ਉਹ ਕਮਿਸ਼ਨ ਦੀ ਵੀਡੀਓਗ੍ਰਾਫੀ ਹੋਏਗੀ। ਇਸ ਕਰਕੇ ਕਮਿਸ਼ਨ ਨੂੰ ਬੇਨਤੀ ਹੈ ਕਿ ਆਪ ਆਪਣੇ ਪੱਧਰ ਦੇ ਉੱਤੇ ਸਾਰੇ ਜਿਹੜੇ ਰਿਟਰਨਿੰਗ ਅਫਸਰ ਦੀ ਪ੍ਰਕਿਰਿਆ ਉਹਨੂੰ ਬੀਡੀਓ ਦਫ਼ਤਰ ਦੇ ਵਿੱਚ ਸਾਰੇ ਦੀ ਵੀਡੀਓਗ੍ਰਾਫੀ ਜਿਹੜੀ ਹੈ ਉਹ ਕੀਤੀ ਜਾਵੇ। ਔਰ ਤੀਜੀ ਸਾਡੀ ਹੋਰ ਬੜੀ ਅਹਿਮ ਮੰਗ ਹੈ ਕਿ ਹਰ ਬੀਡੀਓ ਦਫ਼ਤਰ ਦੇ ਵਿੱਚ ਇੱਕ ਇੰਡੀਪੈਂਡੈਂਟ ਸੀਨੀਅਰ ਅਫਸਰ ਨੂੰ ਆਬਜ਼ਰਵਰ ਲਾਇਆ ਜਾਵੇ, ਕਿਉਂਕਿ ਸਾਰੀ ਗੱਲ ਬੀਡੀਓ ਸਾਹਿਬਾਨ ਤੇ ਨਾ ਛੱਡੀ ਜਾਵੇ। ਉਹਨਾਂ ਤੇ ਬਹੁਤ ਅੱਗੇ ਦਬਾਅ ਆ, ਕਿਉਂਕਿ ਐਮਐਲਏ ਨੇ ਬੀਡੀਓ ਲਗਵਾਏ ਹੁੰਦੇ ਆ ਤੇ ਰੋਜ਼ ਬੀਡੀਓ ਸਾਹਿਬਾਨ ਜੇ ਕੋਈ ਚੰਗਾ ਵੀ ਕਰਨਾ ਚਾਹਵੇ ਤੇ ਉਹਨਾਂ ਦੇ ਉੱਤੇ ਵੀ ਬੜਾ ਉਹਨਾਂ ਨੂੰ ਧਮਕੀਆਂ ਮਿਲਦੀਆਂ। ਚੰਗੇ ਅਫਸਰ ਬਹੁਤ ਇਹਦੇ ਕੰਮ ਦੇ ਵਿੱਚ ਪਰੇਸ਼ਾਨ ਹੁੰਦੇ ਆ, ਸੈਕਟਰੀਆਂ ਦੇ ਉੱਤੇ ਬਹੁਤ ਤਰ੍ਹਾਂ ਦੇ ਦਬਾਅ ਬਣਦੇ ਆ। ਇਸ ਕਰਕੇ ਇੱਕ ਸੀਨੀਅਰ ਲੈਵਲ ਦਾ ਅਫਸਰ ਜਿਹੜਾ ਕਮਿਸ਼ਨ ਵੱਲੋਂ ਉਹ ਡਾਇਰੈਕਟ ਹਰ ਬੀਡੀਓ ਦਫ਼ਤਰ ਦੇ ਵਿੱਚ ਜਿਹੜਾ ਇੱਕ ਅਬਜ਼ਰਵਰ ਹੋਣਾ ਚਾਹੀਦਾ, ਤਾਂ ਜੋ ਜੇ ਉੱਥੇ ਕਿਤੇ ਕੋਈ ਰਿਟਰਨਿੰਗ ਅਫਸਰ ਦੇ ਕਿਤੇ ਕੋਈ ਖਰਾਬੀ ਹੋਵੇ ਤੇ ਇਮੀਡੀਏਟਲੀ ਮੌਕੇ ਦੇ ਉੱਤੇ ਹੀ ਜਿਹੜੀ ਆ ਲੋਕੀ ਸ਼ਿਕਾਇਤ ਜਿਹੜੀ ਆ ਆਪਣੀ ਉਹ ਉੱਥੇ ਕਰਨ। ਔਰ ਇੱਕ ਜਿਹੜੀ ਖਾਸ ਗੱਲ ਆ ਕਿ ਜਿੰਨੀ ਦੇਰ ਤੱਕ ਜਿਹੜੇ ਦੋਸ਼ੀ ਜਿਹੜੇ ਅਫਸਰ ਆ, ਚਾਹੇ ਪੁਲਿਸ ਦੇ ਆ ਚਾਹੇ ਸਿਵਲ ਪ੍ਰਸ਼ਾਸਨ ਦੇ ਆ, ਜਿਹੜੇ ਆਪਣੀ ਜ਼ਿੰਮੇਵਾਰੀਆਂ ਛੱਡ ਕੇ ਐਮਐਲਏ ਦੇ ਘਰਾਂ 'ਚ ਬੈਠੇ ਆ, ਉੱਥੋਂ ਦਫ਼ਤਰ ਚਲਾ ਰਹੇ ਆ, ਉਹਨਾਂ ਦੀ ਮਰਜ਼ੀ ਦੇ ਨਾਲ ਕੰਮ ਕਰ ਰਹੇ ਆ, ਇਹਨਾਂ ਦੀ ਸ਼ਨਾਖਤ ਕਰਕੇ ਤੇ ਇਹਨਾਂ ਤੇ ਸਖਤ ਐਕਸ਼ਨ ਕਮਿਸ਼ਨ ਨੂੰ ਲੈਣਾ ਚਾਹੀਦਾ। ਗੱਲ ਸਹੀ ਦੀ ਨਹੀਂ, ਗੱਲ ਪਏ ਦੀ ਹੈ। ਇਹ ਜਿਹੜੀਆਂ ਰਵਾਇਤਾਂ ਮਾੜੀਆਂ ਪੈ ਜਾਂਦੀਆਂ ਕਿ ਆਪਣੀ ਪੋਸਟਿੰਗ ਵਾਸਤੇ ਦੂਜੇ ਵਾਸਤੇ ਚੰਗੇ ਅਫਸਰ ਤਾਂ ਵਿਚਾਰੇ ਨੁਕਸਾਨ 'ਚ ਜਾਂਦੇ ਆ, ਉਹ ਅਸੂਲ ਦੀ ਗੱਲ ਕਰਦੇ ਰਹਿੰਦੇ ਆ, ਤੇ ਇਹੋ ਜਿਹੇ ਜਿਹੜੇ ਆ ਮਾੜੇ ਐਮਐਲਏ ਦੇ ਨਾਲ ਰਲ ਕੇ ਤੇ ਇਹ ਜਿਹੜਾ ਨੁਕਸਾਨ ਕਰਦੇ ਆ ਸਿਸਟਮ ਦਾ, ਇਹਨਾਂ ਦੀ ਸ਼ਨਾਖਤ ਕਰਕੇ ਤੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਇਹ ਸਖਤੀ ਦੇ ਨਾਲ ਜਿਹੜਾ ਇਹ ਐਕਸ਼ਨ ਹੋਵੇ। ਇੱਕ ਤਾਂ ਇਹ ਅਸੀਂ ਡਿਟੇਲਡ ਜਿਹੜੀ ਸਾਰੀ ਕੰਪਲੇਂਟ ਹੈ ਉਹ ਇਲੈਕਸ਼ਨ ਕਮਿਸ਼ਨ ਨੂੰ ਜਿਹੜੀ ਹੈ ਇਹਨਾਂ ਸਾਰੀ ਚੀਜ਼ਾਂ ਵਾਸਤੇ ਭੇਜੀ ਹੈ। ਦੂਜਾ, ਸਾਨੂੰ ਵੱਖ-ਵੱਖ ਥਾਵਾਂ ਤੋਂ ਸ਼ਿਕਾਇਤਾਂ ਆ ਰਹੀਆਂ, ਬਹੁਤ ਸ਼ਿਕਾਇਤਾਂ ਆ ਰਹੀਆਂ। ਧਰਮਕੋਟ ਦੇ ਵਿੱਚ ਕੱਲ੍ਹ ਸਰਦਾਰ ਬਲਜਿੰਦਰ ਸਿੰਘ ਬਰਾੜ ਸਾਹਿਬ ਸਾਡੇ, ਉਹਨਾਂ ਨੂੰ ਧਰਨੇ ਵੀ ਲਾਉਣੇ ਪਏ, ਸੜਕਾਂ ਵੀ ਜਾਮ ਕਰਨੇ ਪਏ। ਕਾਰਨ ਕੀ ਸੀ ਕਿ ਸਾਡੇ ਉਮੀਦਵਾਰ ਨੋਮੀਨੇਸ਼ਨ ਉੱਥੇ ਫਾਈਲ ਕਰਨ ਗਏ ਤੇ ਉਹਨਾਂ ਦੇ ਨਾਮਜ਼ਦਗੀ ਪੱਤਰ ਉੱਥੇ ਪਾੜ ਦਿੱਤੇ ਜਿਹੜਾ ਧਰਮਕੋਟ ਦਾ ਐਮਐਲਏ ਹੈ ਆਮ ਆਦਮੀ ਪਾਰਟੀ ਦਾ। ਔਰ ਐਸਐਚਓ ਜਿਹੜੀ ਉੱਥੇ ਲੱਗੀ ਹੋਈ ਹੈ, ਲੇਡੀ ਐਸਐਚਓ ਹੈ, ਉਹਦੀ ਲਿਖਤੀ ਸ਼ਿਕਾਇਤ ਵੀ ਸਰਦਾਰ ਬਲਜਿੰਦਰ ਸਿੰਘ ਬਰਾੜ ਨੇ ਇਲੈਕਸ਼ਨ ਕਮਿਸ਼ਨ ਨੂੰ ਕੀਤੀ ਹੈ। ਉਹਨੇ ਕਾਨੂੰਨ ਦਾ ਪਾਲਣ ਕਰਨ ਦੀ ਬਜਾਏ ਉਲਟਾ ਜੋ ਹੁਕਮ ਸੀ ਉੱਥੇ ਐਮਐਲਏ ਦਾ, ਉਹਨੂੰ ਲਾਗੂ ਕਰਾ ਕੇ ਤੇ ਸਾਰੇ ਆਪੋਜੀਸ਼ਨ ਵਾਲੇ ਬੰਦੇ ਜਿਹੜੇ ਸੀ ਉਹ ਕੋਟ ਈਸੇ ਖਾਂ ਬਲਾਕ ਦੇ ਵਿੱਚੋਂ ਬਾਹਰ ਕੱਢ ਦਿੱਤੇ। ਅੱਜ ਵੀ ਉੱਥੇ ਸਾਡਾ ਪ੍ਰੋਟੈਸਟ ਜਿਹੜਾ ਸਾਡੀ ਪਾਰਟੀ ਦੇ ਲੋਕੀ ਕਰ ਰਿਹਾ। ਇਸ ਕਰਕੇ ਉਹ ਵੀ ਲਿਖਤੀ ਸ਼ਿਕਾਇਤ ਜਿਹੜੀ ਹੈ ਉਹ ਕਮਿਸ਼ਨ ਕੋਲੇ ਅਸੀਂ ਵੀ ਫਾਰਵਰਡ ਕਰ ਰਹੇ ਹਾਂ, ਉਹਨਾਂ ਵੱਲੋਂ ਡਾਇਰੈਕਟ ਵੀ ਭੇਜੀ ਗਈ ਹੈ। ਇਸੇ ਤਰ੍ਹਾਂ ਸਰਦਾਰ ਵਰਦੇਵ ਸਿੰਘ ਮਾਨ ਸਾਹਿਬ ਸਾਡੇ ਜਿਹੜੇ ਗੁਰੂ ਹਰਸਹਾਇ ਤੋਂ ਸਾਡੇ ਇੰਚਾਰਜ ਆ, ਉਹਨਾਂ ਦੇ ਹਲਕੇ ਦੇ ਵਿੱਚ ਵੀ ਐਨਓਸੀਆਂ ਦੀਆਂ ਵੀ, ਜਿਹੜੀ ਚੁੱਲ੍ਹਾ ਟੈਕਸ ਦੀਆਂ ਵੀ, ਔਰ ਇੱਥੋਂ ਤੱਕ ਕਿ ਉਹਨਾਂ ਦੇ ਆਪਣੇ ਬੇਟੇ ਨੇ ਇਲੈਕਸ਼ਨ ਲੜਨੀ ਹੈ ਤੇ ਉਹਦਾ ਵਾਰਡਬੰਦੀ ਹੋ ਚੁੱਕੀ ਹੈ, ਪਿਛਲੀਆਂ ਡੇਟਾਂ ਦੇ ਵਿੱਚ ਵਾਰਡਬੰਦੀ ਚੇਂਜ ਕੀਤੀ ਜਾ ਕਿ ਉੱਥੋਂ ਵੋਟਾਂ ਕੱਢ ਕੇ ਵੀ ਉਹ ਜਿੱਤ ਨਾ ਜਾਵੇ, ਉਹ ਦੂਜੇ ਵਾਰਡ ਦੇ ਵਿੱਚ ਪੈ ਕੇ ਜਾ ਰਹੀ ਹੈ। ਤੇ ਇਹ ਤਾਂ ਜਾਲਸਾਜ਼ੀ ਹੈ। ਉਹਨਾਂ ਨੇ ਵੀ ਲਿਖਤੀ ਕੰਪਲੇਂਟ ਕੀਤੀ ਹੈ, ਅਸੀਂ ਉਹ ਵੀ ਫਾਰਵਰਡ ਕੀਤੀ ਹੈ। ਇੱਕ ਸਾਡੇ ਮੁਕਤਸਰ ਦੇ ਸਾਡੇ ਸਾਬਕਾ ਐਮਐਲਏ ਕੰਵਰਜੀਤ ਸਿੰਘ ਰੋਜੀ ਬਰਕੰਦੀ ਜੀ, ਉਹਨਾਂ ਦੇ ਵੀ ਇੱਕ ਡੀਐਸਪੀ ਦੀ ਸ਼ਿਕਾਇਤ ਜਿਹੜੀ ਹੈ ਉਹ ਭੇਜੀ ਹੈ। ਉਹ ਦੋ ਇਲੈਕਸ਼ਨ ਉੱਥੇ ਪਹਿਲਾਂ ਕਰ ਚੁੱਕੇ ਔਰ 4 ਮਹੀਨੇ ਉਹਦੀ ਰਿਟਾਇਰਮੈਂਟ ਨੂੰ ਰਹਿ ਗਏ ਸਿਰਫ। ਹੁਣ ਇੱਕ ਲਾਅ ਹੁੰਦਾ ਕਿ ਜਿਹੜਾ ਅਫਸਰ ਨੀਅਰ ਰਿਟਾਇਰਮੈਂਟ ਹੈ ਜਾਂ ਜਿਹੜਾ ਦੋ ਵਾਰੀ ਉੱਥੇ ਪਹਿਲਾਂ ਇਲੈਕਸ਼ਨਾਂ ਕਰਾ ਚੁੱਕਿਆ, ਉੱਥੇ ਉਹਦੀ ਪੋਸਟਿੰਗ ਨਹੀਂ ਰਹਿ ਸਕਦੀ। ਤੇ ਉਹ ਕਿਉਂਕਿ ਉਹਨੂੰ ਪਤਾ ਕਿ ਹੁਣ ਰਿਟਾਇਰਮੈਂਟ ਹੈ ਤੇ ਉਹ ਖੁਸ਼ ਕਰਨ ਵਾਸਤੇ ਵੀ ਕੋਈ ਫਾਇਦਾ ਲਵਾਂਗੇ, ਉਹ ਸਾਰੀ ਧੱਕੇਸ਼ਾਹੀ ਜਿਹੜੀ ਆ ਕਰ ਰਿਹਾ। ਉਹਦੀ ਵੀ ਲਿਖਤੀ ਸ਼ਿਕਾਇਤ ਅਸੀਂ ਟ੍ਰਾਂਸਫਰ ਦੀ ਮੰਗ ਉੱਥੋਂ ਕੀਤੀ ਹੈ। ਇਸੇ ਤਰ੍ਹਾਂ ਹੀ ਇੱਕ ਸਰਦਾਰ ਮਨਤਾਰ ਸਿੰਘ ਬਰਾੜ ਸਾਡੇ ਕੋਟਕਪੂਰਾ ਤੋਂ ਸਾਬਕਾ ਐਮਐਲਏ, ਸਾਬਕਾ ਮੁੱਖ ਪਾਰਲੀਮਾਨੀ ਸਕੱਤਰ ਹੈ, ਉਹਨਾਂ ਨੇ ਵੀ ਕੋਟਕਪੂਰਾ ਸਦਰ ਦੇ ਇੱਕ ਐਸਐਚਓ ਸਰਦਾਰ ਚਮਕੌਰ ਸਿੰਘ ਹੈ ਸ਼ਾਇਦ ਨਾਮ ਜੀ, ਉਹਨਾਂ ਦੀ ਸ਼ਿਕਾਇਤ ਭੇਜੀ ਹੈ ਕਿ ਉਹ ਵੀ ਜਿਹੜਾ ਪਾਰਟੀ ਦਾ ਵਰਕਰ ਬਣ ਕੇ ਆਮ ਆਦਮੀ ਪਾਰਟੀ ਦਾ, ਕਿਉਂਕਿ ਸਪੀਕਰ ਸਾਹਿਬ ਦਾ ਹਲਕਾ ਤੇ ਲੱਗਦਾ ਤੇ ਇਹੀ ਆ ਨਾ ਵੀ ਜਦੋਂ ਸਪੀਕਰ ਸਾਹਿਬ ਦਾ ਹਲਕਾ ਤੇ ਫਿਰ ਮੈਨੂੰ ਕੌਣ ਰੋਕ ਸਕਦਾ ਵੀ ਕਮਿਸ਼ਨ ਕੀ ਹੁੰਦਾ। ਉਹ ਸ਼ਰੇਆਮ ਹੀ ਉਹ ਤੇ ਉਹਨਾਂ ਨੇ ਵੀ ਲਿਖਤੀ ਸ਼ਿਕਾਇਤ ਭੇਜੀ ਆ ਕਿ ਉਹ ਇਲੈਕਸ਼ਨ ਹੀ ਸਾਰੀ ਉਹਨਾਂ ਦੀ ਉਹ ਲੜਦਾ ਪਿਆ। ਇਸ ਕਰਕੇ ਹੋਰ ਵੀ ਬਹੁਤ ਸ਼ਿਕਾਇਤਾਂ ਨੇ, ਉਹ ਅਸੀਂ ਸਾਰੀਆਂ ਇਲੈਕਸ਼ਨ ਕਮਿਸ਼ਨ ਨੂੰ ਭੇਜ ਰਹੇ ਹਾਂ। ਪਰ ਮੈਂ ਚੋਣ ਕਮਿਸ਼ਨ ਨੂੰ ਅਸੀਂ ਲਿਖਤੀ ਵੀ ਭੇਜ ਰਹੇ ਹਾਂ, ਅਸੀਂ ਟਾਈਮ ਲੈ ਕੇ ਮਿਲਾਂਗੇ ਵੀ ਉਹਨਾਂ ਨੂੰ। ਤੇ ਅਸੀਂ ਉਹਨਾਂ ਨੂੰ ਫਿਰ ਬੇਨਤੀ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਇਹ ਜਿਹੜੀ ਸਭ ਤੋਂ ਇੰਪੋਰਟੈਂਟ ਹੈ ਪੰਚਾਇਤ ਦੀ ਇਲੈਕਸ਼ਨ ਜਿਹੜੀ ਹੈ, ਇਹਦੇ ਵਿੱਚ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਉਹਨਾਂ ਨੂੰ ਸਖਤ ਹੋਣਾ ਚਾਹੀਦਾ। ਉਹਨਾਂ ਨੇ ਚੰਗੇ ਕੁਝ ਸਟੈਪ ਲਏ ਆ, ਅਸੀਂ welcome ਕਰਦੇ, ਕਿਉਂਕਿ ਕਮਿਸ਼ਨ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ। ਪਰ ਜਿੰਨੀ ਦੇਰ ਤੱਕ ਇੱਕ ਡੀਸੀ ਉਹਨਾਂ ਨੇ ਬਦਲਿਆ ਤਰਨਤਾਰਨ ਦਾ, ਅਸੀਂ ਉਹਨੂੰ welcome ਕਰਦੇ, ਸ਼ਿਕਾਇਤ ਚਾਹੇ ਕਿਸੇ ਦੀ ਹੋਵੇ, ਪਰ ਬਾਕੀ ਥਾਵਾਂ ਦੇ ਉੱਤੇ ਵੀ ਇਸ ਤਰ੍ਹਾਂ ਦਾ ਜਿਹੜਾ ਸਖਤ ਸੰਦੇਸ਼ ਆ ਉਹ ਜਾਣਾ ਚਾਹੀਦਾ। ਔਰ ਲਾਅ ਐਂਡ ਆਰਡਰ ਦੀ ਬੜੀ ਮਾੜੀ ਹਾਲਤ ਆ, ਜਿੱਥੇ ਮਰਜ਼ੀ ਕੋਈ ਜਿਹੜੇ ਆ ਗੋਲੀਆਂ ਚੱਲ ਪੈਂਦੀਆਂ, ਜਿੱਥੇ ਮਰਜ਼ੀ ਕੋਈ ਇੱਟਾਂ ਮਾਰਨ ਲੱਗ ਪੈਂਦਾ। ਆ ਫਰੀਦਕੋਟ ਦੀ ਮੈਂ ਹੁਣੇ ਟੀਵੀ ਤੇ ਖਬਰ ਸੁਣਦਾ ਪਿਆ ਸੀ ਵੀ ਨਾਮਜ਼ਦਗੀ ਪੱਤਰ ਦਾਖਲ ਕਰਨ ਲੱਗਿਆ ਤੇ ਉਹਨਾਂ ਨੇ ਖੋਹ ਕੇ ਤੇ ਨਹਿਰ ਦੇ ਵਿੱਚ ਸੁੱਟ ਦਿੱਤੇ। ਇਸ ਕਰਕੇ ਇਸ ਤਰ੍ਹਾਂ ਜੇ ਫੈਸਲੇ ਹੋਣਗੇ ਤੇ ਉਹ ਡੈਮੋਕ੍ਰੇਸੀ ਵਾਸਤੇ ਬਹੁਤ ਘਾਤਕ ਹੋਣਗੇ। ਸੋ ਅਸੀਂ ਬੇਨਤੀ ਕਰਦੇ ਹਾਂ, ਇਹ ਰੂਲਿੰਗ ਪਾਰਟੀ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇੱਦਾਂ ਤੁਸੀਂ ਪੰਚਾਇਤਾਂ ਤੇ ਧੱਕੇਸ਼ਾਹੀ ਨਾਲ ਕਬਜ਼ੇ ਕਰਕੇ ਲੋਕਾਂ ਦੇ ਦਿਲ ਨਹੀਂ ਜਿੱਤ ਸਕਦੇ। ਉਹ ਸਮਾਂ ਨਿਕਲ ਗਿਆ, ਲੋਕਾਂ ਨੇ ਤੁਹਾਡੇ ਤੇ ਬਹੁਤ ਵੱਡਾ ਭਰੋਸਾ ਕੀਤਾ ਸੀ, ਪਰ ਹੁਣ ਤੁਹਾਡੇ ਤੇ ਲੋਕੀ ਵਿਸ਼ਵਾਸ ਨਹੀਂ ਕਰਦੇ, ਤਾਂ ਤੁਸੀਂ ਜਿਹੜਾ ਲੋਕਾਂ ਦੇ ਫਤਵੇ ਨੂੰ ਇੱਦਾਂ ਜ਼ਬਰਦਸਤੀ ਆਪਣੇ ਹੱਕ ਦੇ ਵਿੱਚ ਲੈਣ ਦੀ ਕੋਸ਼ਿਸ਼ ਨਾ ਕਰੋ। ਟਾਈਮ ਥੋੜ੍ਹਾ ਰਹਿ ਗਿਆ, ਇੱਕ ਨਾ ਇੱਕ ਦਿਨ ਇਹ ਲੋਕਾਂ ਨੂੰ ਫਿਰ ਤੁਹਾਨੂੰ ਸਜ਼ਾ ਦੇਣੀ ਹੈ, ਉਹਦੇ ਵਾਸਤੇ ਤਿਆਰ। Thank you ਜੀ।
ਇੱਕ ਚੀਮਾ ਜੀ, ਕੱਲ੍ਹ ਕਿਸਾਨ ਫਿਰ ਤੋਂ ਟ੍ਰੇਨਾਂ ਰੋਕ ਰਹੇ ਨੇ। ਕਿਸਾਨ ਜਿਹੜੇ ਟ੍ਰੇਨਾਂ ਇੱਕ ਵਾਰ ਫਿਰ ਤੋਂ ਰੋਕ ਰਹੇ।
ਦੇਖੋ, ਗੱਲ ਇਹ ਹੈ ਕਿ ਜਦੋਂ ਕੇਂਦਰ ਸਰਕਾਰ, ਸੂਬਾ ਸਰਕਾਰਾਂ ਉਹਨਾਂ ਨਾਲ ਕਿਸਾਨਾਂ ਨਾਲ ਵਾਅਦੇ ਪੂਰੇ ਕਰਕੇ ਪੂਰੇ ਨਹੀਂ ਉਤਰਦੀਆਂ, ਕਿਉਂਕਿ ਇੱਕ ਵਾਰੀ ਉਹ ਆਉਂਦੇ ਆ, ਇੰਨੀ ਮਿਹਨਤ ਕਰਕੇ ਤਕਲੀਫ ਕਰਕੇ ਇੱਥੇ ਆਉਂਦੇ ਆ ਤੇ ਭਰੋਸਾ ਦੇ ਕੇ ਉਹਨਾਂ ਨੂੰ ਭੇਜ ਦਿੱਤਾ ਜਾਂਦਾ, ਤੇ ਫਿਰ ਕੁਦਰਤੀ ਗੱਲ ਆ ਜਦੋਂ ਤੁਸੀਂ ਇੱਕ ਆਸ ਤੇ ਪੂਰੇ ਨਹੀਂ ਉਤਰਦੇ, ਵਾਅਦੇ ਤੇ ਪੂਰੇ ਨਹੀਂ ਉਤਰਦੇ, ਤੇ ਫਿਰ ਕੋਈ ਚਾਰਾ ਨਹੀਂ ਹੁੰਦਾ। ਇਸ ਕਰਕੇ ਉਹਨਾਂ ਦਾ ਹੱਕ ਹੈ, ਉਹ ਆਪਣੇ ਹੱਕਾਂ ਵਾਸਤੇ ਲੜ ਰਹੇ ਆ। ਪਰ ਮੈਂ ਸਰਕਾਰਾਂ ਨੂੰ ਕਹਿੰਦਾ ਕਿ ਇੰਨੀ ਬੇਈਮਾਨੀ ਨਹੀਂ ਕਰਨੀ ਚਾਹੀਦੀ, ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਗੱਲ ਸੁਣ ਕੇ ਉਹਨਾਂ ਦਾ ਮਸਲਾ ਹੱਲ ਕਰਨਾ ਚਾਹੀਦਾ। ਇੱਕ ਅੱਜ ਕੱਲ੍ਹ ਆਹ ਝੋਨੇ ਦਾ ਵੀ ਜਿਹੜਾ ਹੁਣ ਕਿਸਾਨੀ ਕਰੇਗੀ, ਬਾਸਮਤੀ ਅੱਧੇ ਰੇਟ ਤੇ ਨਹੀਂ ਵਿਕਦੀ ਪਈ, ਸ਼ੈਲਰ ਵਾਲੇ ਹੁਣ ਜਿਹੜੇ ਆ ਉਹ ਉੱਥੇ ਮਾਲ ਲਾਉਣ ਨੂੰ ਤਿਆਰ ਨਹੀਂ, ਆੜ੍ਹਤੀਏ ਜਿਹੜੇ ਆ ਉਹ ਆੜ੍ਹਤ ਦਾ ਕੰਮ ਕਰਨ ਨੂੰ ਤਿਆਰ ਨਹੀਂ, ਤੇ ਪੰਜਾਬ ਦਾ ਤਾਂ ਸਾਡਾ ਰੱਬ ਰਾਖਾ, ਤੇ ਕਿਸਾਨੀ ਕੀ ਕਰੇ? ਆ ਜਿਹੜੇ ਕਹਿੰਦੇ ਸੀ ਦਾਣਾ ਦਾਣਾ ਚੁੱਕਾਂਗੇ, ਅੱਜ ਅੱਧੇ ਰੇਟ ਦੇ ਉੱਤੇ ਬਾਸਮਤੀ ਜਿਹੜੀ ਆ ਉਹ ਵਿਕਦੀ ਪਈ ਆ। ਉਹਨਾਂ ਨੇ ਲਿਆ ਕੇ ਅੰਮ੍ਰਿਤਸਰ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਢੇਰੀ ਵੀ ਲਾਈ ਹੈ ਬਾਸਮਤੀ ਦੀ, ਵੀ ਦੱਸੋ ਇਹਨੂੰ ਕਿੱਥੇ ਸੁੱਟੀਏ। ਤੇ ਇਹ ਜਿਹੜੇ ਵੱਡੇ ਵੱਡੇ ਗੱਲਾਂ ਦੱਸਦੇ ਸੀ, ਇਸ ਵੇਲੇ ਜੋ ਹਾਲਤ ਹੈ ਕਿਸਾਨੀ ਦੀ, ਆ ਦੇਖੋ 10 ਦਿਨਾਂ ਨੂੰ ਪੰਜਾਬ ਦੇ ਵਿੱਚ ਹਾਲਾਤ ਕੀ ਹੁੰਦੇ, ਕਿਉਂਕਿ ਪ੍ਰਬੰਧ ਹੀ ਕੋਈ ਨਹੀਂ ਸਰਕਾਰ ਦਾ, ਪਲੈਨਿੰਗ ਹੀ ਕੋਈ ਨਹੀਂ ਸਰਕਾਰ ਦੀ। ਸਰਕਾਰ ਤੇ ਆਪਣੇ ਜਿਹੜੀਆਂ ਸਾਜ਼ਿਸ਼ਾਂ ਦੇ ਵਿੱਚ ਲੱਗੇ ਹੋਏ ਜਾਂ ਆਪਣੇ ਜਿਹੜੇ ਬਹੁਤੇ ਘਪਲੇ ਸਾਹਮਣੇ ਆਉਣ ਲੱਗ ਗਏ, ਹੁਣ ਉਹਨਾਂ ਨੂੰ ਸਾਂਭਣ ਤੇ ਲੱਗੇ ਹੋਏ।
ਝੋਨਾ ਸਾਂਭਣਾ ਪੰਜਾਬ ਦੀ ਬਹੁਤ ਵੱਡੀ ਲੋੜ ਹੈ, ਪਰ ਸਰਕਾਰ ਕੁੰਭਕਰਨੀ ਦੀ ਨੀਂਦ ਸੁੱਤੀ ਹੋਈ ਹੈ। ਇਸ ਕਰਕੇ ਕਿਸਾਨੀ ਨੂੰ ਇਹਦਾ ਇਸ ਵਾਰੀ ਬਹੁਤ ਵੱਡੀ ਮੁਸ਼ਕਲ ਆਉਣ ਵਾਲੀ ਹੈ ਤੇ ਕੁਦਰਤੀ ਗੱਲ ਹੈ, ਹਾਲੇ ਤੇ ਥੋੜ੍ਹੇ ਆਏ, ਸਾਰੇ ਪੰਜਾਬ ਨੂੰ ਹੀ ਥੋੜ੍ਹੇ ਦਿਨਾਂ ਨੂੰ ਸੜਕਾਂ ਤੇ ਆਉਣਾ ਪੈਣਾ।
ਬੀਬੀ ਜਗੀਰ ਕੌਰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਪੇਸ਼ ਹੋਏ ਨੇ ਔਰ ਉਹਨਾਂ ਦੀ ਸ਼ਿਕਾਇਤ ਹੋਈ ਸੀ, ਉਹਨਾਂ ਦੇ ਬਿਆਨ ਵੀ ਸਾਹਮਣੇ ਆਏ ਨੇ।
ਚਲੋ, ਗੱਲ ਇਹ ਹੈ ਕਿ ਅਕਾਲ ਤਖਤ ਸਾਹਿਬ ਵਾਲੇ ਇਸ਼ੂ ਤੇ ਮੈਂ ਕੋਈ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਸਿੰਘ ਸਾਹਿਬ ਦਾ ਵੀ ਆਦੇਸ਼ ਹੈ ਕਿ ਜਿਹੜੀ ਹੈ ਬਿਆਨਬਾਜ਼ੀ ਉਸ ਇਸ਼ੂ ਤੇ ਨਾ ਹੋਵੇ। ਉਹਨਾਂ ਤੋਂ ਸਪਸ਼ਟੀਕਰਨ ਮੰਗਿਆ ਸੀ, ਦੇਣਾ ਚਾਹੀਦਾ ਔਰ ਸਾਰਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਅਦਬ ਸਤਿਕਾਰ ਵੀ ਕਾਇਮ ਰੱਖਣਾ ਚਾਹੀਦਾ। ਇੱਕ ਗੱਲ ਹੋਰ ਹੁੰਦੀ ਕਿ ਪਹਿਲਾਂ ਦੂਜਿਆਂ ਨੂੰ ਕਹਿੰਦੇ, ਜਦੋਂ ਆਪਣੀ ਕਿਸੇ ਦੀ ਵਾਰੀ ਆਉਂਦੀ, ਫਿਰ ਅਕਾਲ ਤਖਤ ਸਾਹਿਬ ਦੇ ਉੱਤੇ ਸਵਾਲ ਖੜ੍ਹੇ ਕਰਨੇ ਸ਼ੁਰੂ ਕਰ ਦਿੰਦੇ। ਉਹ ਵੀ ਨਹੀਂ ਕਰਨਾ ਚਾਹੀਦਾ। ਜੇ ਅਕਾਲ ਤਖਤ ਸਾਹਿਬ ਤੇ ਜਿਹੜੇ ਜਾਂਦੇ ਆ, ਉਹ ਘੱਟੋ ਘੱਟ ਭਰੋਸਾ ਅਕਾਲ ਤਖਤ ਤੇ ਜ਼ਰੂਰ ਰੱਖਣ। ਪਰ ਮੈਂ ਕੁਝ ਪ੍ਰੈਸ ਕਾਨਫਰੰਸਾਂ ਪਿੱਛੇ ਦੇਖੀਆਂ ਵੀ ਬੜੇ ਵੱਡੇ ਵੱਡੇ ਸਵਾਲ ਅਕਾਲ ਤਖਤ ਸਾਹਿਬ ਦੇ ਉੱਤੇ ਖੜ੍ਹੇ ਕੀਤੇ ਜਾਂਦੇ, ਤੇ ਜੇ ਭਰੋਸਾ ਹੀ ਨਹੀਂ ਹੁੰਦਾ ਤੇ ਫਿਰ ਭਈ ਉੱਥੇ ਜਾਂਦੇ ਕਿਉਂ?
ਇੱਕ ਕੰਗਨਾ ਲਗਾਤਾਰ ਵਿਵਾਦਿਤ ਬਿਆਨ ਦਿੰਦੇ ਨੇ ਪੰਜਾਬ ਨੂੰ ਲੈ ਕੇ, ਕਦੇ ਕਿਸਾਨਾਂ ਨੂੰ ਲੈ ਕੇ, ਕਿਸੇ ਨੂੰ ਲੈ ਕੇ। ਅੱਜ 2 ਅਕਤੂਬਰ ਗਾਂਧੀ ਜਯੰਤੀ ਦੇ ਮੌਕੇ ਤੇ ਉਹਨਾਂ ਨੇ ਇੱਕ ਵਾਰ ਫੇਰ ਕਿਹਾ, ਕਹਿੰਦੇ ਕਿ ਦੇਸ਼ ਦੇ ਪਿਤਾ ਨਹੀਂ ਹੁੰਦੇ, ਦੇਸ਼ ਦੇ ਲਾਲ ਹੁੰਦੇ ਨੇ।
ਮੇਰੇ ਖਿਆਲ ਉਹਦੀ ਗੱਲ ਨੂੰ ਸੁਣਨਾ ਬੰਦ ਕਰ ਦੇਣਾ ਚਾਹੀਦਾ। ਆਪੇ ਪਹਾੜੀਆਂ ਪਹੂੜੀਆਂ 'ਚ ਟਕਰਾ ਕੇ ਤੇ ਆਵਾਜ਼ ਖਤਮ ਹੋ ਜਾਂਦੀ। ਕੀ ਸਮਝਾਓਗੇ ਇਹਨਾਂ ਲੋਕਾਂ ਨੂੰ? ਇਸ ਕਰਕੇ ਛੱਡ ਦੇਣਾ ਚਾਹੀਦਾ।
ਚੀਮਾ ਸਾਹਿਬ, ਇੱਕ ਡੇਰਾ ਸਿਰਸਾ ਮੁਖੀ ਨੂੰ 20 ਦਿਨ ਦੀ ਪਰੋਲ ਹੋਰ ਮਿਲ ਚੁੱਕੀ ਹੈ, ਵਿਰੋਧੀ ਧਿਰਾਂ ਸਵਾਲ ਖੜ੍ਹੇ ਕਰ ਰਹੇ ਨੇ।
ਦੇਖੋ, ਇਹ ਜਿਹੜਾ ਪਰੋਲ ਦੇਣ ਦਾ ਸਿਸਟਮ ਹੈ, ਇਹਦੇ ਤੇ ਮੈਂ ਜੁਡੀਸ਼ਰੀ ਨੂੰ ਵੀ ਬੇਨਤੀ ਕਰਦਾ ਕਿ ਦੇਸ਼ ਦੇ ਵਿੱਚ ਜਿਹੜਾ ਸਿਸਟਮ ਹੈ, ਸਾਰਿਆਂ ਵਾਸਤੇ ਇੱਕ ਹੋਣਾ ਚਾਹੀਦਾ। ਇੱਕ ਬੰਦੇ ਤੇ ਏਡੇ ਗੰਭੀਰ ਦੋਸ਼ ਹੁੰਦੇ ਆ ਤੇ ਉਹ ਚੌਥੇ ਦਿਨ ਜਦੋਂ ਇਲੈਕਸ਼ਨ ਆ ਜਾਂਦੀ ਹੈ ਤੇ ਜਦੋਂ ਪਾਰਟੀ ਨੂੰ ਲੋੜ ਹੁੰਦੀ ਹੈ, ਉਹ ਜਿੰਨੀ ਚਾਹੁੰਦਾ ਪਰੋਲ ਲੈ ਜਾਂਦਾ, ਕਿਉਂਕਿ ਦਿੱਤੀ ਤਾਂ ਇਲੈਕਸ਼ਨ ਚੱਲਦੀ ਪਈ ਹੈ, ਇਲੈਕਸ਼ਨ ਕਮਿਸ਼ਨ ਦੀ ਪ੍ਰਵਾਨਗੀਆਂ ਵੀ ਹੋ ਗਈਆਂ, ਅੱਧੇ ਘੰਟੇ 'ਚ ਜਾਰੀ ਹੁੰਦਾ ਤੇ ਕੌਣ ਕਰਾਉਂਦਾ ਹੁਕਮ, ਕਿਸੇ ਨੂੰ ਭੁਲੇਖਾ। ਤੇ ਇੱਕ ਜਿਹੜੇ ਵਿਚਾਰੇ 30-30 ਸਾਲਾਂ ਦੇ ਜੇਲ੍ਹਾਂ 'ਚ ਆ, ਉਹਨਾਂ ਦੀ ਮਾਂ ਦੇ ਭੋਗ ਦੇ ਉੱਤੇ ਜਾਣ ਵਾਸਤੇ ਵੀ ਹਾਈ ਕੋਰਟ ਦੇ ਵਿੱਚੋਂ 1 ਘੰਟੇ ਦੀ ਪਰੋਲ ਲੈਣੀ ਪੈਂਦੀ ਹੈ। ਇਹ ਜਿਹੜਾ ਇਸ ਤਰ੍ਹਾਂ ਦਾ ਵਰਤਾਰਾ ਹੈ ਨਾ ਵੀ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੋਣਾ ਚਾਹੀਦਾ ਹੈ, ਇਹ ਬਹੁਤ ਜਿਹੜੀ ਹੈ ਦੁਖਦਾਈ ਹੁੰਦਾ ਔਰ ਭਾਵਨਾ ਵੀ ਲੋਕਾਂ ਦੀਆਂ ਹਰਟ ਹੁੰਦੀਆਂ। ਪਹਿਲਾਂ ਤਾਂ ਇਸ ਕਰਕੇ ਹਰਟ ਆਉਂਦੀਆਂ ਵੀ ਇਹੋ ਜਿਹੇ ਲੋਕਾਂ ਨੂੰ ਸਰਕਾਰਾਂ ਹੀਰੋ ਬਣਾ ਕੇ ਪੇਸ਼ ਕਰਦੀਆਂ, ਉਹਨਾਂ ਨੂੰ ਸਹੂਲਤਾਂ ਦਿੰਦੀਆਂ, ਉਹਨਾਂ ਦੀ ਮਨਮਰਜ਼ੀ ਨਾਲ ਪਰੋਲ ਦਿੰਦੀਆਂ ਤੇ ਦੂਜਿਆਂ ਦੇ ਨਾਲ ਬੇਇਨਸਾਫੀ ਕਰਦੀਆਂ। ਇਸ ਕਰਕੇ ਇਹ ਵਰਤਾਰਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।